ਕਹਿੰਦੇ ਪਹਿਲਵਾਨ ਪ੍ਰਿਤਪਾਲ ਫਗਵਾੜਾ।
ਪਹਿਲਵਾਨ ਜੀ ਕਰੋ ਹੱਥ ਖੜਾ। ਆਹ ਕਹਿੰਦੇ ਚੱਕ ਜਾਂਦਾ ਨੌਜਵਾਨੋ, ਦੁਆਬੇ ਦਾ ਮਾਣ ਹੈ ਕਹਿੰਦੇ ਪ੍ਰਿਤਪਾਲ ਫਗਵਾੜਾ।
ਮੈਂ ਬੇਨਤੀ ਕਰਾਂ ਚਰਨਜੀਤ ਕੋਚ ਸਾਹਿਬ ਜੀ, ਚਰਨਜੀਤ ਕੋਚ ਸਾਹਿਬ ਜੀ ਮਰੌੜ ਰੈਫਰੀ ਦੇ ਸੇਵਾਵਾਂ ਲਈ ਅਖਾੜੇ ਪਾਸੇ ਵਿੱਚ ਆ ਜਾਣਗੇ। ਔਰ ਦੂਸਰੇ ਪਾਸੇ ਕਮਲਜੀਤ ਹੈ ਡੂਮਛੇੜੀ ਦੀ ਧਰਤੀ ਦਾ।
ਵਾਕਿਆ ਕਹਿੰਦੇ ਆਹ ਨੌਜਵਾਨ ਵੀ ਬਾਦਸ਼ਾਹ ਕੁਸ਼ਤੀ ਦਾ।
ਸਦਾ ਬਹਾਰ ਮੱਲ ਕਹਿੰਦੀ ਹੈ।
ਹਾਂ, ਲੰਮਾ ਸਮਾਂ ਪਹਿਲਵਾਨੀ ਦੇ ਵਿੱਚ ਇੱਕ ਨੰਬਰ ਸਥਾਨ ਤੇ ਖੜਨਾ ਕਹਿੰਦੇ ਵੱਡੀ ਗੱਲ ਹੁੰਦੀ ਹੈ। ਹਿੰਦੁਸਤਾਨ ਦੇ ਵੱਡੇ ਮੱਲਾਂ ਦੇ ਨਾਲ ਟੱਕਰਾਂ ਲਈਆਂ ਨੇ ਕਹਿੰਦੇ ਕਮਲਜੀਤ ਪਹਿਲਵਾਨ ਡੂਮਛੇੜੀ। ਤੇ ਦੂਸਰੇ ਪਾਸੇ ਅੱਜ ਦਾ ਕਹਿੰਦੇ ਅੱਜ ਦੇ ਸਮੇਂ ਦਾ ਸਟਾਰ ਮੱਲ ਕਹਿੰਦੇ ਪ੍ਰਿਤਪਾਲ ਫਗਵਾੜਾ।
ਲਓ, ਦੂਸਰੇ ਪਾਸੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਉਹਨਾਂ ਦੀ ਚਲਾਈ ਹੋਈ ਪਰੰਪਰਾ ਦੇ ਅਨੁਸਾਰ ਇੱਕ ਵਾਰ ਤਾੜੀਆਂ ਲਾ ਦਿਓ ਬਣਾ ਕੇ। ਵਾਕਿਆ ਯੁੱਧ ਸ਼ੁਰੂ ਹੋ ਗਿਆ ਮੈਦਾਨ ਦੇ ਵਿੱਚ।
ਆਹ ਕੁਸ਼ਤੀਆਂ ਦੋ ਚੱਲਦੀਆਂ ਨੇ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਵਾਹ ਵੀ ਵਾਹ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਉਹ ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ। ਸਭੇ ਪੌੜੀਆਂ ਨੀ ਇੱਕੋ ਵਾਰ ਚੜ੍ਹ ਹੋਣੀਆਂ, ਉਹ ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ, ਉਹ ਕਾਕਾ ਸਾਡੀਆਂ। ਕਿ ਮੁੰਡਾ ਸ਼ੁਰੂ ਤੋਂ ਹੀ ਸ਼ੌਕੀਆ ਰਿਸਕ ਲੈਣ ਦਾ,
ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ।
ਉਹ ਤੇਤੋਂ ਤੇਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ,
ਕਾਕਾ ਸਾਡੀਆਂ
ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ।
ਲਓ, ਸਿਰੇ ਦਾ ਯੁੱਧ ਇਹਨਾਂ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ।
ਉਧਰ ਧੰਨਵਾਦ ਕਰਦੇ ਆ ਸਾਡਾ ਵੀਰ ਆ ਸਾਧੂ ਪਹਿਲਵਾਨ ਅਟਾਰੀ ਅਖਾੜਾ ਬਾਬਾ ਫਲਾਹੀ, ਉਚੇਚੇ ਤੌਰ ਤੇ ਪਹੁੰਚਿਆ ਹੋਇਆ ਦੰਗਲ ਦੇ ਵਿੱਚ। ਨਾਲੇ ਜੱਗਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਉਚੇਚੇ ਤੌਰ ਤੇ ਪੁੱਜੇ ਹੋਏ ਆ ਸਾਧੂ ਹੋਰਾਂ ਦਾ ਵੱਡਾ ਧੰਨਵਾਦ ਹੈ, ਵੱਡਾ ਮਾਣ ਵੀ ਇਹਨਾਂ ਬੋਲਾਂ ਦੇ ਲਈ ਪੁੱਜਦਾ ਹੋਇਆ ਸਾਧੂ ਵੱਲੋਂ ਧੰਨਵਾਦ ਕਰਦੇ ਆ। ਤਾਂ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਸਮੇਂ ਦੀ ਬਾਤ। ਕਹਿੰਦਾ ਟਿਕ ਟਿਕ ਉੱਠਦੇ ਦਲੇਰ ਸੋਹਣਿਆ,
ਉਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ।
ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ।
ਇਹ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾਸ਼ੇਰੀਆਂ।
ਉਹ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ।
ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਨੀਲੀ ਸੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ।
ਬਾਈ ਨੀਲੀ ਸੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ। ਮਾਸੀ, ਮਾਸੀ, ਜਿਹੜੇ ਮਾਨ ਸਨਮਾਨ ਉਹ ਕਰ ਦਈਏ। ਬਾਈ ਪੁਨੀਤ ਪਹਿਲਵਾਨ ਆਲਮਗੀਰ ਪੁਆਇੰਟ ਤੇ ਆਉਣ ਲੱਗੇ ਜੀ। ਲਓ, ਜਲਾਲ ਵਾਲੀ ਤੇ ਮੌਸਮ ਵਾਲੀ ਕੁਸ਼ਤੀ ਜਿਹੜੀ ਉਹ ਪੁਆਇੰਟ ਤੇ ਆਉਣ ਲੱਗੀ ਆ। ਪੁਨੀਤ ਪਹਿਲਵਾਨ ਜੀ ਆਲਮਗੀਰ, ਉਹਨਾਂ ਨੂੰ ਬੇਨਤੀ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣਗੇ ਆ ਕੇ।
ਦਿਨੇਸ਼ ਡਾਕਾ ਕੋਚ ਸਾਹਿਬ ਕੁਸ਼ਤੀ ਅਖਾੜਾ ਆਲਮਗੀਰ, ਉਹਨਾਂ ਨੂੰ ਵੀ ਬੇਨਤੀ ਹੈ ਵੀ ਨਾਲ ਹੀ ਪੁਸ਼ਪਿੰਦਰ ਪਹਿਲਵਾਨ ਜੀ ਆਲਮਗੀਰ, ਇਹ ਪਲੀਜ਼ ਜਿਨ੍ਹਾਂ ਦੇ ਅਸੀਂ ਨਾਮ ਬੋਲਦੇ ਹਾਂ, ਮਾਨ ਸਨਮਾਨ ਲੈਣ। ਦਿਨੇਸ਼ ਡਾਕਾ ਕੋਚ ਸਾਹਿਬ, ਬਨੀਤ ਪਹਿਲਵਾਨ ਜੀ ਆਲਮਗੀਰ, ਇਧਰਲੇ ਪਾਸੇ ਵਿੱਚ
ਬੱਲੇ ਬੱਲੇ ਬੱਲੇ।
ਲਓ
ਇਸ ਸਮੇਂ ਫਗਵਾੜੇ ਵਾਲਾ ਪ੍ਰਿਤਪਾਲ ਪਰਲੇ ਪਾਸੇ।
ਲਓ ਨਿਚਲੇ ਪਾਸੇ ਕਮਲਾ ਕਹਿੰਦੇ ਡੂਮਛੇੜੀ ਦੀ ਧਰਤੀ ਦਾ।
ਓ ਵਾਹ ਵੀ ਵਾਹ।
ਸਮੇਂ ਦੀਆਂ ਬਾਤਾਂ ਨੇ।
ਕਹਿੰਦਾ ਲੋਕੀ ਇੱਕ ਦੂਜੇ ਨੂੰ ਦੱਸਦੇ,
ਇੱਥੇ ਖੋਢੀਆਂ ਦੇ ਸਿੰਗ ਫਸਦੇ।
ਉਹ ਵਿੱਚ ਅਖਾੜੇ ਦੇ ਮੱਲਾਂ ਦੀ ਹੋਣੀ ਗਹਿਮੋ ਗਹਿਮੀ ਆ। ਉਹ ਦੰਗਲ ਆਲਮਗੀਰ ਦਾ ਧੱਕ ਤਾਂ ਪੈਣੀ ਆ।
ਉਹ ਦੰਗਲ ਆਲਮਗੀਰ ਦਾ
ਉਹ ਧੱਕ ਤਾਂ
ਪੈਣੀ ਆ।
ਵਾਹ ਵੀ ਵਾਹ।
ਵਾਕਿਆ ਕਹਿੰਦੇ ਯੁੱਧ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ। ਚੱਲ ਰਹੇ ਕੁਸ਼ਤੀ ਦੇ ਦਿਨੇਸ਼ ਕਾਕਾ ਕੋਚ ਸਾਹਿਬ ਉਹਨਾਂ ਵੀ ਬੇਨਤੀ ਹੈ, ਮਾਨ ਸਨਮਾਨ ਆਪਣਾ ਪ੍ਰਾਪਤ ਕਰਨਗੇ। ਪੁਸ਼ਪਿੰਦਰ ਆਲਮਗੀਰ, ਉਧਰ ਬਨਿਤ ਦਾ ਜਿਹੜਾ ਮਾਨ ਸਨਮਾਨ ਕੀਤਾ ਜਿਹੜਾ ਬਨਿਤ ਪਹਿਲਵਾਨ ਆਲਮਗੀਰ। ਵਾਕਿਆ ਕਹਿੰਦੇ ਉਧਰਲੇ ਪਾਸੇ ਕੁਸ਼ਤੀ ਪੁਆਇੰਟਾਂ ਤੇ ਆ ਪਹਿਲਵਾਨ ਜਲਾਲ ਤੇ ਮੌਸਮ ਖੱਤਰੀ ਦੀ।
ਔਰ ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਜੇਤੂਆਂ ਦੇ ਸਿਰਾਂ ਤੇ ਤਾਜ ਸਜਦੇ,
ਉਹ ਹਾਰਿਆਂ ਦੇ ਪੈਰਾਂ ਵਿੱਚ ਬੇੜੀਆਂ।
ਅਣਖਾਂ ਦਾ ਖੂਨ ਸਦਾ ਮਾਰਦਾ ਵਾਲੇ।
ਉਹ ਜੰਗਾਂ ਜਿੱਤਣੀਆਂ ਦੱਸ ਕੀ ਨਸ਼ੇੜੀਆਂ।
ਕਿ ਸੂਰਮ ਗੱਦੀ ਦੀ ਪਰਿਭਾਸ਼ਾ ਦੇਖੀਏ,
ਇੱਕੋ ਗੱਲ ਸਾਂਝੀ ਯੋਧਿਆਂ ਦੇ ਰਾਜ ਦੀ।
ਉਹ ਸੂਈ ਤੋਂ ਬਰੀਕ ਰੱਖਦੇ ਨੇ ਸੋਚਣੀ।
ਉਹ ਦੂਜੀ ਡੂਮ ਛੇੜੀ ਅੱਖ
ਹੁੰਦੀ ਆਵਾਜ਼ ਦੀ।
ਉਹ ਦੂਜੀ ਡੂਮ ਛੇੜੀ ਅੱਖ
ਹੁੰਦੀ ਆਵਾਜ਼ ਦੀ।
ਉਧਰਲੇ ਪਾਸੇ ਫਗਵਾੜੇ ਵਾਲਾ ਪ੍ਰਿਤਪਾਲ ਤੇ ਪਹਿਲਵਾਨ ਕਮਲਜੀਤ ਦਾ ਡੂਮਛੇੜੀ ਦੀ ਧਰਤੀ ਦਾ।
ਪਰ ਪਰਲੇ ਪਾਸੇ ਜਲਾਲ ਪਹਿਲਵਾਨ ਮਲੇਰਕੋਟਲੇ ਵਾਲਾ, ਪਹਿਲਵਾਨ ਮਰੌ, ਔਰ ਦੂਜੇ ਪਾਸੇ ਮੌਸਮ ਖੱਤਰੀ ਹੈ।
ਜਲਾਲ ਹਾਂ।
ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਆ ਸਮੇਂ ਦੀਆਂ ਬਾਤਾਂ ਨੇ,
ਜ਼ੋਰ ਪੂਰਾ ਲੱਗਿਆ ਪਿਆ।
ਵਾਹ ਬਈ ਵਾਹ। ਕਹਿੰਦਾ ਇੱਕ ਵਾਰੀ ਜਿੱਤਿਆ ਤੇ ਜ਼ੋਰ ਦਿੰਨੇ ਆ,
ਆਓ ਬੰਦੇ ਨਵੀਆਂ ਗਰਾਰੀਆਂ ਦੇ
ਭੋਰ ਦਿੰਨੇ ਆ।
ਆਓ ਬੰਦੇ ਨਵੀਆਂ ਗਰਾਰੀਆਂ ਦੇ
ਭੋਰ ਦਿੰਨੇ ਆ। ਵਾਕਿਆ ਕਹਿੰਦੇ ਯੁੱਧ ਚੱਲਦਾ ਹੋਇਆ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ,
ਆਓ ਚੰਗੇ ਰੋਡ ਤੇ ਜਿਵੇਂ ਸਫਾਰੀ ਫੜਦੀ,
ਚੰਗੇ ਰੋਡ ਤੇ ਸਪੀਡ ਜਾਂ ਫਰਾਰੀ ਫੜਦੀ। ਉਹ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ,
ਆਓ ਜਿੱਥੇ ਅੜਦੀ ਐ ਯਾਰਾਂ ਦੀ
ਗਰਾਰੀ ਅੜਦੀ।
ਆਓ ਜਿੱਥੇ ਅੜਦੀ ਐ ਯਾਰਾਂ ਦੀ
ਗਰਾਰੀ ਅੜਦੀ। ਵਾਕਿਆ ਕਹਿੰਦੇ ਕੁਸ਼ਤੀ ਪੁਆਇੰਟਾਂ ਤੇ ਚੱਲਦੀ ਹੈ, ਮੌਸਮ ਖੱਤਰੀ ਤੇ ਜਲਾਲ ਪਹਿਲਵਾਨ ਈਰਾਨ। ਪਰ ਇਧਰਲੇ ਪਾਸੇ ਕਮਲਜੀਤ ਦਾ, ਆ ਬੱਲੇ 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 ਬੱਲੇ, ਕਮਲਜੀਤ ਤੇ ਪਹਿਲਵਾਨ ਪ੍ਰਿਤਪਾਲ ਫਗਵਾੜਾ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤਦਾ ਕੌਣ ਹਾਰਦਾ,
ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਕੋਈ।
ਦੀਪਕ ਦੀਵਾਨ ਜੀ, ਉਹਨਾਂ ਦਾ ਮਾਨ ਸਨਮਾਨ ਜਿਹੜਾ ਹੋਣ ਲੱਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਦੀਪਕ ਦੀਵਾਨ ਜੀ, ਉਹਨਾਂ ਦਾ ਜਿਹੜਾ ਮਾਨ ਸਨਮਾਨ ਹੋਣ ਲੱਗਿਆ ਹੈ। ਦੰਗਲ ਕਮੇਟੀ ਵੱਲੋਂ ਵੱਡਾ ਧੰਨਵਾਦ ਹੈ। ਤੇ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਹੈ। ਦੇਖੋ ਕੌਣ ਜਿੱਤਦਾ, ਕੌਣ ਹਾਰਦਾ, ਇਹ ਬਾਤਾਂ ਸਮੇਂ ਦੀਆਂ। ਇਧਰਲੇ ਪਾਸੇ ਪ੍ਰਿਤਪਾਲ ਫਗਵਾੜਾ ਤੇ ਕਮਲਜੀਤ ਡੂਮਛੇੜੀ, ਉਧਰਲੇ ਪਾਸੇ ਕਹਿੰਦੇ ਮੌਸਮ ਖੱਤਰੀ ਤੇ ਜਲਾਲ ਪਹਿਲਵਾਨ ਈਰਾਨ, ਅਖਾੜਾ ਮਰੌੜ। ਬਹੁਤ ਵਧੀਆ ਮੁਕਾਬਲਾ ਇਹਨਾਂ ਪਹਿਲਵਾਨਾਂ ਦਰਮਿਆਨ। ਵਾਕਿਆ ਸ਼ਾਨਦਾਰ ਮੱਲ ਜਿੱਤਿਆ। ਵਾਹ ਬਾਈ ਵਾਹ, ਓ ਬੱਲੇ, ਓ ਬੱਲੇ, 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 ਓ ਬੱਲੇ, ਵਾਹ ਬਾਈ ਵਾਹ, ਅੰਦਰ, ਅੰਦਰ, ਅੰਦਰ। ਮੱਲਾਂ ਨੂੰ ਬੇਨਤੀ, ਓ ਬੱਲੇ, ਉਧਰਲੇ ਪਾਸੇ ਕਹਿੰਦੇ ਪੱਟ ਲੱਗਣ ਦੀ ਕੋਸ਼ਿਸ਼ ਕਰਦਾ ਆ ਕਹਿੰਦੇ ਮੌਸਮ ਖੱਤਰੀ ਤੇ ਦੂਸਰੇ ਪਾਸੇ ਜਲਾਲ ਹੈ।
ਕਿ ਮੁੱਲ ਪੈਣ ਸਰੀਰਾਂ ਦੇ,
ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ,
ਬੰਨ ਜ਼ੋਰ ਜਵਾਨਾਂ ਦਾ।
ਲੈ ਯਾਰ ਭਰਿਆ ਮੇਲਾ ਲੁੱਟ ਕੇ, ਇਹ ਅੜੀਅਲ ਘੋੜੇ ਨੇ, ਉਹ ਯਾਰਾ ਕਰ ਹੀ ਜਾਂਦੇ ਮਨਮਾਨੀ।
ਕਿ ਰਾਜੇ ਖੇਲੇ ਹੱਟ ਪਾਸੇ,
ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਰਾਜੇ ਖੇਲੇ ਹੱਟ ਪਾਸੇ,
ਭਾਈ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਗੁਰਜਿੰਦਰ ਮਾਸਟਰ ਜੀ, ਮਾਸਟਰ ਜੀ ਦੋ ਕਦਮ ਚੱਲ ਕੇ ਆਇਓ ਅਖਾੜੇ ਪਾਸੇ ਵਿੱਚ। ਠੀਕ ਹੈ ਜੀ।
ਉਹ ਮੂਹਰੇ ਪਰੇ ਹੋ ਜਾਓ ਭਾਈ, ਬੈਠ ਜਾਓ।
ਬਾਈ ਮੱਲਾਂ ਨੂੰ ਬੇਨਤੀ, ਕਮਲਜੀਤ ਭਲਵਾਨ ਜੀ ਬੇਨਤੀ, ਵਿਚਾਲੇ ਹੋ ਜਾਓ। ਦੋਨੋਂ ਪਹਿਲਵਾਨ ਛੱਡ ਕੇ ਵਿਚਾਲੇ ਹੋ ਜਾਓ, ਪ੍ਰਿਤਪਾਲ ਫਗਵਾੜਾ ਜੀ ਤੇ ਪਹਿਲਵਾਨ ਕਮਲਜੀਤ ਡੂਮਛੇੜੀ। ਕਹਿੰਦਾ ਰਸ ਅੰਮੀ ਦੀ ਚੂਰੀ ਦਾ,
ਬਾਪੂ ਕੁੱਟ ਬਦਾਮ ਖਵਾਉਂਦਾ।
ਉਹ ਭੈਣ ਦੁੱਧ ਪਿਆਉਂਦੀ ਆ,
ਮਾਸ ਸੋਢੇ ਤੋਂ ਕਰਵਾਉਂਦਾ।
ਪੰਮਿਆ ਤੱਕ ਵਿੱਚ ਮੈਦਾਨਾਂ ਦੇ,
ਮੁੰਡਾ ਵੱਖਰੇ ਜ਼ਹਿਰ ਵਿਖਾਉਂਦਾ।
ਉਹ ਪੰਮਿਆ ਤੱਕ ਵਿੱਚ ਮੈਦਾਨਾਂ ਦੇ,
ਮੁੰਡਾ ਵੱਖਰੇ ਜ਼ਹਿਰ ਵਿਖਾਉਂਦਾ।
ਵਾਕਿਆ ਕਹਿੰਦੇ ਕੁਸ਼ਤੀ ਦੀ ਗੱਲ ਹੈ। ਅੱਜ ਕਹਿੰਦੇ ਸਿਰਾ ਹੋ ਗਿਆ ਆਲਮਗੀਰ ਦੀ ਧਰਤੀ ਤੇ। ਦੁਨੀਆ ਦੇ ਮਹਿੰਗੇ ਮੱਲ ਕੁਸ਼ਤੀ ਲੜਦੇ ਆ, ਜਿਹੜੇ ਮੱਲ ਨੇ ਕਰੋੜ ਕਰੋੜ ਰੁਪਏ ਦੇ ਦੰਗਲ ਜਿੱਤੇ ਆ। ਵਾਕਈ ਕਹਿੰਦੇ ਬਤੌਰ ਡੀਐਸਪੀ ਆ ਹਰਿਆਣਾ ਪੁਲਿਸ ਦੇ ਵਿੱਚ, ਇਰਾਨੀ ਪਹਿਲਵਾਨ ਦੇ ਨਾਲ ਕੁਸ਼ਤੀ ਲੜਦਾ ਹੈ, ਪਰ ਇਧਰਲੇ ਪਾਸੇ ਪੰਜਾਬ ਦੇ ਬੱਬਰ ਸ਼ੇਰ ਹੈ, ਜਿਨ੍ਹਾਂ ਦੀ ਤੂਤੀ ਬੋਲਦੀ ਆ, ਕਹਿੰਦੇ ਫੁੱਲ ਡਿਮਾਂਡ ਆ ਪ੍ਰਿਤਪਾਲ ਪਹਿਲਵਾਨ ਫਗਵਾੜਾ। ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ ਮੱਲ।
ਓ ਬੱਲੇ ਬੱਲੇ।
ਦੂਸਰੇ ਪਾਸੇ ਕਹਿੰਦੇ ਕਮਲਜੀਤ ਆ ਡੂਮਛੇੜੀ ਦੀ ਧਰਤੀ ਦਾ।
ਕਿ ਮੂਹਰੇ ਖੜ ਕੇ ਹੌਸਲਾ ਕਰਕੇ,
ਉਹ ਕਬੂਤਰਿਆ ਸਹਿਣ ਸਿੰਘਾਂ ਤੋਂ ਫੜ ਕੇ,
ਹੋ ਕਿਸੇ ਕਿਸੇ ਨੂੰ ਵਲ ਹੁੰਦਾ ਠੱਡੀ ਲਾ ਕੇ ਡਿੱਗਣ ਦਾ।
ਉਹ ਰਾਜੇ ਖੇਲੇ ਅਰਬ ਪੰਜਾਬੀ,
ਜਿਗਰਾ ਰੱਖਦੇ ਖੇਡਣ ਦਾ।
ਉਹ ਰਾਜੇ ਖੇਲੇ ਅਰਬ ਪੰਜਾਬੀ, ਰੱਖਦੇ ਖੇਡਣ ਦਾ।
ਜਿਗਰਾ ਲਓ ਯੁੱਧ ਚੱਲਦਾ ਹੋਇਆ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ।
ਵਾਹ ਬਈ ਵਾਹ, ਵਾਕਿਆ ਕਹਿੰਦੇ ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਟੌਪ ਦੇ ਮੁਕਾਬਲੇ।
ਬਹੁਤ ਬਹੁਤ ਧੰਨਵਾਦ ਕਰਦੇ ਪਹਿਲਵਾਨ ਮੌਸਮ ਖੱਤਰੀ। ਦਰਸ਼ਕ ਵੀਰੋ, ਸੱਟ ਲੱਗੀ ਸੀ ਭਲਵਾਨ ਜੀ ਨੇ ਆਪਰੇਸ਼ਨ ਕਰਾਤੀ ਗੋਡੇ ਦਾ। ਇੱਕ ਲੰਮੇ ਸਮੇਂ ਦੇ ਬਾਅਦ ਜਿਹੜੀ ਵਾਪਸੀ ਕੀਤੀ ਆ ਆਲਮਗੀਰ ਦੀ ਧਰਤੀ ਤੋਂ। ਪਰਮਾਤਮਾ ਮਿਹਰ ਕਰੇ ਇਸ ਨੌਜਵਾਨ ਤੇ ਬਾਈ, ਫਿਰ ਤੋਂ ਜਿਹੜਾ ਉਸੇ ਤਰ੍ਹਾਂ ਦੰਗਲਾਂ ਦੇ ਵਿੱਚ ਆਵੇ ਤੇ ਵੱਡੀਆਂ ਮੱਲਾਂ ਮਾਰੇ। ਪਹਿਲਵਾਨ ਮੌਸਮ ਖੱਤਰੀ ਸੱਟ ਦੇ ਕਾਰਨ ਜਿਹੜਾ ਦੰਗਲਾਂ ਤੋਂ ਥੋੜਾ ਦੂਰ ਹੋ ਗਿਆ ਸੀਗਾ, ਪਰ ਵਾਹਿਗੁਰੂ ਕਿਰਪਾ ਕਰੇ ਵੀ ਫਿਰ ਤੋਂ ਜਿਹੜੀ ਵਾਪਸੀ ਕੀਤੀ ਹੈ ਪਹਿਲਵਾਨ ਜੀ ਨੇ, ਤੰਦਰੁਸਤੀ ਬਖਸ਼ੇ ਮਾਲਕ।
ਬਾਈ ਜਲਾਲ ਤੇ ਮੌਸਮ ਵਾਲੀ ਕੁਸ਼ਤੀ ਜਿਹੜੀ ਬਰਾਬਰ ਹੋਈ ਹੈ, ਨੋਟ ਕਰਦੇ ਜਾਈਏ। ਪਰ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ, ਇੱਕ ਪਾਸੇ ਹਿੰਦੁਸਤਾਨ ਦਾ ਚੋਟੀ ਦਾ ਬੱਬਰ ਸ਼ੇਰ ਪ੍ਰਿਤਪਾਲ ਪਹਿਲਵਾਨ ਫਗਵਾੜੇ ਵਾਲਾ ਔਰ ਦੂਜੇ ਪਾਸੇ ਕਮਲਜੀਤ ਪਹਿਲਵਾਨ ਡੂਮਛੇੜੀ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ।
ਆ ਸਮੇਂ ਦੀ ਬਾਤ ਹੋਣੀ ਹੈ ਔਰ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਮਾੜਿਆਂ ਦੇ ਕੋਲੋਂ ਅੜੇ ਕੰਡੇ ਕੱਢੇ ਜਾਂਦੇ ਨਾ।
ਆਓ ਸੁੱਖੀ ਲੋਕੋ ਬਾਜ਼ੀਆਂ 'ਚ ਲੱਕੇ ਛੱਡੇ ਜਾਂਦੇ ਨਾ।
ਉਹ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ।
ਹੁੰਦੇ ਨਹੀਂ ਦਲੇਰ ਪੁੱਤ ਕੌੜੇ ਲੋਕੋ ਵਾਲਿਆ।
ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ। ਔਖੇ ਕੋਬਰੀ ਪਟਾਰੀ ਵਿੱਚ ਪਾਉਣੇ ਲੋਕੋ ਵਾਲਿਆ।
ਔਖੇ ਕੋਬਰੇ ਪਟਾਰੀ ਵਿੱਚ
ਪਾਉਣੇ ਲੋਕੋ ਵਾਲਿਆ। ਲਾ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਆ, ਫਿਰ ਤੋਂ ਨੋਟ ਕਰੋ, 10 ਮਾਰਚ ਜਿਹੜੀ ਲਸਾੜੇ ਦਾ ਕੁਸ਼ਤੀ ਦੰਗਲ ਆ ਪੈਲਵੇ ਇਲਾਕੇ, ਹਿੰਦੁਸਤਾਨ ਦੇ ਚੋਟੀ ਦੇ ਰੁਸਤਮ ਮੱਲ ਪੁੱਜਣੇ ਆ 10 ਮਾਰਚ। ਜਿਹੜੇ ਮੱਲਾਂ ਨੂੰ ਸੱਦੇ ਪੱਤਰ ਅਖਾੜਿਆਂ ਨੂੰ ਸਮੇਂ ਨਾਲ ਪੁੱਜਣਗੇ ਸਾਰੇ। ਦਰਸ਼ਕ ਵੀਰਾਂ ਨੂੰ, ਪਹਿਲਵਾਨ ਵੀਰਾਂ ਨੂੰ ਬੇਨਤੀ ਆ, 10 ਮਾਰਚ ਲਸਾੜੇ ਦੀ ਧਰਤੀ ਤੇ ਮੌਸਮ ਖੱਤਰੀ ਤੇ ਪਹਿਲਵਾਨ ਤਾਲਬ ਬਾਬਾ ਫਲਾਹੀ, ਗਗਨ ਖੁਜਾਲਾ ਤੇ ਬਾਲੂ ਬੋਧ ਕੇ ਮਹਾਰਾਸ਼ਟਰ, ਹੋਰ ਵੀ ਚੋਟੀ ਦੇ ਮੱਲ ਪੁੱਜਣੇ ਆ, ਨੋਟ ਕਰੋ। ਮੌਸਮ ਖੱਤਰੀ ਪਹਿਲਵਾਨ ਜੀ ਦਾ ਮਾਨ ਸਨਮਾਨ ਹੈ, ਬੇਨਤੀ ਹੈ ਕਿ ਮਾਨ ਸਨਮਾਨ ਆਪਣਾ ਪ੍ਰਾਪਤ ਕਰੋ ਜੀ। ਪਹਿਲਵਾਨ ਮੌਸਮ ਖੱਤਰੀ।
ਵਾਹ ਵੀ ਵਾਹ, ਨਹੀਂ ਓ ਰੀਸਾਂ। ਕਹਿੰਦਾ ਚਾਹੀਦਾ ਦਿਮਾਗ 100 ਵਕੀਲਾਂ ਵਰਗਾ,
ਹੱਥ ਮਜ਼ਬੂਤ ਪੈਰ ਰੰਚ ਵਰਗੇ,
ਉਹ ਪੈਰਾਂ ਦਾ ਚਲਾਕ ਹੋਣਾ ਵੀ ਲਾਜ਼ਮੀ,
ਹੋਰ ਪੱਟ ਵੀ ਨਰੇ ਰੂਸੀ ਟੈਂਕ ਵਰਗੇ।
ਇਹ ਕਰਨਾ ਅਟੈਕ ਸਹੀ ਮੌਕਾ ਵੇਖ ਕੇ, ਡਿਫੈਂਸ ਵੀ ਜ਼ਰੂਰੀ ਅਗਲੇ ਦੇ ਮਾਰਦਾ।
ਉਹ ਸੋਨੀ ਡੂਮਛੇੜੀ ਸੱਭੇ ਖੈਰਾਂ ਉਹਦੀਆਂ,
ਜਿਹਦੇ ਜੀ ਵੈਰੀ ਪੱਲੇ
ਛੇਤੀ ਨਹੀਂਓ ਹਾਰਦਾ।
ਆਓ ਜਿਹਦੇ ਜੀ ਵੈਰੀ ਪੱਲੇ
ਛੇਤੀ ਨਹੀਂਓ ਹਾਰਦਾ।
ਆਓ ਸੀਣੀਆਂ ਮਾਮਾ ਦੇ ਬੱਬਰ ਸ਼ੇਰ ਪੁੱਤ
ਇਸ ਸਮੇਂ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੇ ਹੋਏ। ਆਓ ਕਹਿੰਦੇ ਪ੍ਰਿਤਪਾਲ ਫਗਵਾੜਾ ਤੇ ਕਮਲਜੀਤ ਡੂਮਛੇੜੀ ਦੀ ਕੁਸ਼ਤੀ ਹੈ।
ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ,
ਉਹ ਮੋਟੀ ਧੌਣ ਭਰਦੀ ਗਵਾਹੀ ਵੇਰਾਂ ਦੀ।
ਸ਼ਿੰਗਾਰ ਦੇ ਨੇ ਡੰਡ ਡੌਲਿਆਂ ਦੀ ਸਿੱਪ ਨੂੰ, ਮਿਹਨਤ ਮੁਹਤਾਜ ਨਾ ਸਿੱਟਾ ਮੋਹਰਾਂ ਦੀ।
ਉਹ ਖਾਧੀ ਹੋਈ ਖੁਰਾਕ ਤੇਰਾ ਛੱਡੇ ਲਾਲੀਆਂ।
ਉਹ ਸਾਦਗੀ ਵਧਾਉਂਦੀ ਸੁਭਾਅ ਉਸਤਾਦ ਦੀ।
ਉਹ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ,
ਤਾਈਓ ਕੁਦਰਤ ਨਾਲ ਸ਼ੋਹਰਤਾਂ ਨਵਾਜਦੀ।
ਉਹ ਤਾਈਓ ਕੁਦਰਤ ਨਾਲ ਸ਼ੋਹਰਤਾਂ ਨਵਾਜਦੀ। ਕਹਿੰਦਾ ਜਾਗਦੀ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ।
ਮੰਗੇ ਤੇ ਪਿਆ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾ ਹੋਣਗੇ। ਉਹ ਗੱਲ ਨਾ ਸਖਤ ਸੋਨੀ ਪੈਂਦੀ ਗੱਲ ਨਹੀਂ,
ਫਿਰ ਕਿਤੇ ਜਾ ਕੇ ਹੋਵੇ ਆਉਂਦੀ ਦੁਨੀਆ।
ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ,
ਪਰ ਜਿੱਤਿਆਂ ਨਾਲ ਫੋਟੋਆਂ ਪਰ ਜਿੱਤਿਆਂ ਨਾਲ ਫੋਟੋਆਂ
ਕਰਾਉਂਦੀ ਦੁਨੀਆ, ਕਰਾਉਂਦੀ ਦੁਨੀਆ।
ਪ੍ਰਿਤਪਾਲ ਤੇ ਕਮਲਜੀਤ ਪਹਿਲਵਾਨ ਡੂਮਸੇੜੀ ਦਰਮਿਆਨ ਬੜੀ ਵਧੀਆ ਕੁਸ਼ਤੀ ਚੱਲਦੀ ਹੈ।
ਵਾਕਿਆ ਕਹਿੰਦੇ ਯੁੱਧ ਚੱਲਦਾ ਹੋਇਆ ਆਇਨਾ ਮੱਲਾਂ ਦੇ ਦਰਮਿਆਨ ਯੁੱਧ ਚੱਲਦਾ ਹੋਇਆ। ਲਓ ਕਹਿੰਦੇ ਕਮਲਜੀਤ ਤੇ ਪ੍ਰਿਤਪਾਲ ਫਗਵਾੜੇ ਦੀ ਕੁਸ਼ਤੀ ਚੱਲਦੀ ਹੈ ਮੈਦਾਨ ਦੇ ਵਿੱਚ। ਸਮੇਂ ਦੀ ਬਾਤ। ਵਾਹ ਜੀ ਵਾਹ। ਸਮਾਂ ਕਰਦੀ ਕੁਛ ਸਮਾਂ ਦੱਸੋ ਜੀ, ਕਿੰਨਾ ਬਾਕੀ ਹੈ ਕੁਸ਼ਤੀ ਦਾ? ਵਾਹ ਬਈ ਵਾਹ। ਉਧਰ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਕਰਮ ਸਿੰਘ ਜੀ ਦੋਧੀ ਲਾਡਪੁਰ ਵਾਲੇ, ਉਹਨਾਂ ਵੱਲੋਂ ਪੰਜਾਬੀ ਬੋਲਾਂ ਦੇ ਲਈ 100 ਰੁਪਏ ਦਾ ਮਾਨ ਸਨਮਾਨ ਮੇਰੇ ਲਈ ਗੂਗਲ ਪੇ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਆ ਦੋਧੀ ਕਰਮ ਸਿੰਘ ਜੀ ਲਾਡਪੁਰ, ਵੱਡਾ ਮਾਨ। ਹਾਂਜੀ ਮਾਸੀ, ਹਾਂਜੀ। ਸਾਡੇ ਸਤਿਕਾਰਯੋਗ ਸਾਹਿਬ ਕੋਚ ਸਾਹਿਬ, ਜਨਰਲ ਸੈਕਟਰੀ ਰੈਸਲਿੰਗ ਪੰਜਾਬ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸਾਹਿਬ ਕੋਚ ਸਾਹਿਬ ਰੈਸਲਿੰਗ ਅਕੈਡਮੀ ਮਾਨਸਾ, ਉਹਨਾਂ ਦਾ ਮੇਰਾ ਮਾਨ ਸਨਮਾਨ ਹੋਣ ਲੱਗਿਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਪਰ ਚੱਲਦੀਆਂ ਹੋਈਆਂ ਕੁਸ਼ਤੀਆਂ ਪਹਿਲਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ ਹੈ, ਕੌਣ ਹਾਰਦਾ, ਇਹ ਵੀ ਸਮੇਂ ਦੀ ਬਾਤ ਹੈ ਇਹਨਾਂ ਪਹਿਲਵਾਨਾਂ ਦੇ ਦਰਮਿਆਨ।
ਕਹਿੰਦਾ ਕਾਮਿਆਂ ਨੂੰ ਮਹਿੰਗੀਆਂ ਮਸ਼ੀਨਾਂ ਖਾ ਗਈਆਂ,
ਇਹ ਡੱਬੀ ਵਾਲੇ ਚਾਵਰੇ ਨੂੰ ਜੀਨਾਂ ਖਾ ਗਈਆਂ।
ਇਹ ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ।
ਸੰਤ ਪਹਿਲਵਾਨ ਜੀ ਮਾਮੂਪੁਰ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ। ਸੰਤ ਪਹਿਲਵਾਨ ਜੀ ਮਾਮੂਪੁਰ, ਘੁੰਮ ਕੇ ਫੋਟੋ ਵਾਲੇ ਵੀਰ ਨੂੰ ਬੇਨਤੀ ਹੈ। ਸੰਤ ਪਹਿਲਵਾਨ ਜੀ ਮਾਮੂਪੁਰ, ਸੰਤ ਬਾਬਾ ਬਲਵੰਤ ਸਿੰਘ ਜੀ ਕੁਸ਼ਤੀ ਖਾੜਾ ਮਾਮੂਪੁਰ, ਬਾਬਾ ਜੀ ਦੇ ਨਾਮ ਤੇ, ਸਿਉੜੇ ਵਾਲੇ ਸੰਤਾਂ ਦੇ ਨਾਮ ਤੇ ਜਿਹੜਾ ਕੁਸ਼ਤੀ ਖਾੜਾ ਲਗਾਉਂਦੇ ਆ ਸੰਤ ਪਹਿਲਵਾਨ ਜੀ ਮਾਮੂਪੁਰ, ਜਿਨ੍ਹਾਂ ਦਾ ਮਾਨ ਸਨਮਾਨ ਦੰਗਲ ਕਮੇਟੀ ਆਲਮਗੀਰ ਵੱਲੋਂ ਕੀਤਾ ਜਾ ਰਿਹਾ ਹੈ। ਵੱਡਾ ਧੰਨਵਾਦ ਕਰਦੇ ਆ। ਬਹੁਤ ਵਧੀਆ ਮੁਕਾਬਲਾ ਚੱਲ ਰਹੀ ਕੁਸ਼ਤੀ ਦਾ। ਵਾਹ ਜੀ ਵਾਹ, ਬਹੁਤ ਵਧੀਆ ਮੁਕਾਬਲਾ ਔਰ ਵੱਡੀਆਂ ਮੁਬਾਰਕਾਂ ਨੇ ਸਾਡੇ ਸਮੁੱਚੀ ਦੰਗਲ ਕਮੇਟੀ ਆਲਮਗੀਰ ਨੂੰ, ਮਾਸਟਰ ਗੁਰਜਿੰਦਰ ਸਿੰਘ ਜੀ ਉਹਨਾਂ ਨੂੰ ਅੱਜ ਦੇ ਦੰਗਲ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ, ਕਿਉਂਕਿ ਵੱਡਾ ਦੰਗਲ ਔਰ ਵੱਡੇ ਮੱਲ ਸੱਦੇ ਹੋਏ ਆ। ਦੱਸੋ ਜੀ, ਦੱਸੋ।
ਆਓ ਜੀ ਭਲਵਾਨ ਜੀ, ਠੀਕ ਹੋ?
ਲਵਤਾਰ ਸਿੰਘ ਜੀ ਖਾਨਪੁਰ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ। ਲਵਤਾਰ ਸਿੰਘ ਜੀ ਖਾਨਪੁਰ।
ਕੋਈ ਨਾ, ਕੋਈ ਨਾ। 7 ਮਿੰਟ ਲੱਗ ਗਏ ਕੋਈ ਨਾ।
ਲਵਤਾਰ ਸਿੰਘ ਜੀ ਖਾਨਪੁਰ
ਹਾਂ, ਆ ਗਿਆ।
ਮਾਨ ਸਨਮਾਨ ਜਿਹੜਾ ਪ੍ਰਾਪਤ ਕਰਨਗੇ।
ਵਾਹ ਬਈ ਵਾਹ! ਲਓ ਚੋਟੀ ਦੇ ਮੱਲ ਕਹਿੰਦੇ ਕਮਲਜੀਤ ਡੂਮਛੇੜੀ ਤੇ ਪਹਿਲਵਾਨ ਪ੍ਰਿਤਪਾਲ ਫਗਵਾੜਾ। ਬਲਵੀਰ ਤੌਦਰ ਪਹਿਲਵਾਨ ਜੀ, ਉਹਨਾਂ ਦਾ ਭਾਣਜਾ ਏ। ਫਗਵਾੜੇ ਵਾਲਾ ਪ੍ਰਿਤਪਾਲ ਕਹਿੰਦੇ ਵਿਰਸੇ ਦੇ ਵਿੱਚੋਂ ਜਿਹੜੀ ਪਹਿਲਵਾਨੀ ਮਿਲੀ ਹੈ। ਇਹਨਾਂ ਦੇ ਪਿਤਾ ਜੀ ਸਿੰਦਰਪਾਲ ਸਿੰਘ ਜੀ, ਉਹਨਾਂ ਨੇ ਵੀ ਪਹਿਲਵਾਨੀ ਕੀਤੀ ਹੈ। ਉਹਨਾਂ ਦਾ ਬੇਟਾ ਏ। ਬਹੁਤ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਤੇ ਦੂਸਰੇ ਪਾਸੇ ਕੁਲਤਾਰ ਪਹਿਲਵਾਨ ਜੀ ਡੂਮਛੇੜੀ, ਉਹਨਾਂ ਦਾ ਭਤੀਜਾ ਪਹਿਲਵਾਨ ਕਮਲਜੀਤ ਡੂਮਛੇੜੀ, ਨਗਰ ਬਹਿਰਾਮਪੁਰ ਇਸ ਨੌਜਵਾਨ ਦਾ।
ਲਓ ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਕਿ ਮੁੱਲ ਪੈਣ ਸਰੀਰਾਂ ਦੇ,
ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ,
ਧੰਨ ਜ਼ੋਰ ਜਵਾਨਾਂ ਦਾ,
ਲਾ ਜਾਣ ਭਰਿਆ ਮੇਲਾ ਲੁੱਟ ਕੇ। ਉਹ ਬੱਲੇ ਬੱਲੇ ਘੋੜੇ ਦੇ ਯਾਰਾ ਕਰ ਹੀ ਜਾਂਦੇ ਮਨਮਾਨੀ।
ਇਹ ਰਾਜੇ ਖੇਲੇ ਹੱਥ ਪਾਸੇ,
ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਇਹ ਰਾਜੇ ਖੇਲੇ ਹੱਥ।
ਓ ਬੱਲੇ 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 ਬੱਲੇ, ਆਏ ਹਾਏ, ਆਏ ਹਾਏ, ਹਾਏ। ਲਓ ਕਹਿੰਦੇ ਚੱਲਦਾ ਹੋਇਆ ਯੁੱਧ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦੇ ਕਮਲਜੀਤ ਡੂਮਛੇੜੀ ਤੇ ਪ੍ਰਿਤਪਾਲ ਫਗਵਾੜੇ ਦੀ ਕੁਸ਼ਤੀ ਜਿਹੜੀ ਇਸ ਸਮੇਂ ਮੈਦਾਨ ਦੇ ਵਿੱਚ ਹੈ। ਬਾਤਾਂ ਸਮੇਂ ਦੀਆਂ, ਕੌਣ ਜਿੱਤਦਾ, ਕੌਣ ਹਾਰਦਾ।
ਜ਼ੋਰ ਪੂਰਾ ਲੱਗੇ ਤੇ ਜਾਨ ਪੂਰੀ ਲੱਗੀ ਪਈ ਇਹਨਾਂ ਗੱਭਰੂਆਂ ਦਰਮਿਆਨ। ਪਰ ਬਾਤਾਂ ਸਮੇਂ ਦੀਆਂ ਹੋਣਗੀਆਂ, ਕੌਣ ਜਿੱਤਦਾ, ਕੌਣ ਹਾਰਦਾ।
ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ।
ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ,
ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ।
ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ।
ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ।
ਐਵੇਂ ਲੋਕੀ ਨਹੀਂ ਤੇ ਚੰਗੇ ਦਿਨ ਉਡੀਕਦੇ।
ਆਓ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ।
ਆਓ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ। ਅੱਗੇ ਕਹਿੰਦੇ ਯੁੱਧ ਚੱਲਦਾ ਹੈ ਇਹਨਾਂ ਮੱਲਾਂ ਦੇ ਦਰਮਿਆਨ। ਸਮਾਂ ਕਰਦੇ ਸਾਂਝਾ ਭਲਵਾਨ ਜੀ ਕੋਚ ਸਾਹਿਬ। 4 ਮਿੰਟ ਜਿਹੜੇ ਕੁਸ਼ਤੀ ਦੇ ਬਾਕੀ ਹੈ। ਨੋਟ ਕਰੋ, ਆ ਕੁਸ਼ਤੀ ਦਾ 4 ਮਿੰਟ ਦਾ ਸਮਾਂ ਜਿਹੜਾ ਬਾਕੀ ਹੈ, ਔਰ ਸਮੇਂ ਦੀ ਬਾਤ ਕੌਣ ਜਿੱਤੇਗਾ, ਕੌਣ ਹਾਰੇਗਾ। ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ। ਕਹਿੰਦਾ ਢੋਲ ਵੱਜੇ ਤੇ ਪੱਬ ਪੰਜਾਬੀ ਚੱਕਣ ਲੱਗਦੇ ਨੇ,
ਵਿੱਚ ਦਰਿੰਜਣਾ ਝੁੰਡ ਲੜਾਂ ਦੇ ਨੱਚਣ ਲੱਗਦੇ ਨੇ।
ਅੰਬਰਾਂ ਤੱਕ ਆਇਆ ਸ਼ੋਰ ਧਰਤ ਤੇ ਵੱਜੀ ਅੱਡੀ ਦਾ।
ਮੈਂ ਹਾਂ ਪੁੱਤ ਪੰਜਾਬੀ,
ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਬਾਈ ਮੈਂ ਹਾਂ ਪੁੱਤ ਪੰਜਾਬੀ,
ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਲਓ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ।
ਸਮੇਂ ਦੀਆਂ ਬਾਤਾਂ ਨੇ।
ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ,
ਕੁਸ਼ਤੀ ਤੇ ਨੋਟ ਵੀ ਵਰਦੇ ਨੇ।
ਇਹ ਪੰਜੇ ਦੇ ਵਿੱਚ 500,
ਮਾਰ ਨੀ ਤੇਲੀ ਖੋਟੀ ਦਾ।
ਆਓ ਸੁੱਖੀਆਂ ਵੱਜਣ ਤਾੜੀਆਂ,
ਜਦ ਕੋਈ ਮੱਲ ਘੁਲਦਾ ਚੋਟੀ ਦਾ।
ਆਓ ਸੁੱਖੀਆਂ ਵੱਜਣ ਤਾੜੀਆਂ,
ਜਦ ਕੋਈ ਮੱਲ ਘੁਲਦਾ ਚੋਟੀ ਦਾ।
ਵਾਕਿਆ ਕਹਿੰਦੇ ਆ ਚੱਲਦੀ ਹੋਈ ਕੁਸ਼ਤੀ ਨੇ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਕਲਯੁਗ ਵਿੱਚ ਬੰਦਾ ਝੱਟ ਹੋਣਾ ਚਾਹੀਦਾ,
ਔਰ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਉਹ ਘਰ ਦੀ ਲੜਾਈ ਗੱਲ ਆਮ ਵੈਲੀ ਵਾਲਿਆ,
ਮੋਢੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ,
ਉਹ ਤੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਸਿੰਘ ਕੁੰਡੀਆਂ ਦੇ ਮੱਲੋ ਮੱਲੀ,
ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਵਾਕਿਆ ਕਹਿੰਦੇ ਚੱਲਦਾ ਹੋਇਆ ਮੰਨ ਜਾਂਦਾ।
ਅੜ ਜਾਂਦੇ ਨੇ। ਅੜ ਜਾਂਦੇ ਨੇ। ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤਦਾ ਕੌਣ ਹਾਰਦਾ।
ਲਓ ਇੱਕ ਪਾਸੇ ਕਮਲਜੀਤ ਆ ਡੂਮਛੇੜੀ ਦੀ ਧਰਤੀ ਦਾ,
ਔਰ ਦੂਜੇ ਪਾਸੇ ਪ੍ਰਿਤਪਾਲਾ ਫਗਵਾੜੇ ਵਾਲਾ।
ਵਾਕਿਆ ਕਹਿੰਦੇ ਫਗਵਾੜੇ ਦੀ ਧਰਤੀ ਦਾ ਪ੍ਰਿਤਪਾਲ,
ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ।
ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਵਈ,
ਉਂਝ ਪੈਸੇ ਧੇਲੇ ਸਭ ਲੁੱਟ ਸਕਦਾ,
ਇਹਨਾਂ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਵਈ।
ਚੂੜੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ।
ਉਹ ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ,
ਔ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ।
ਭਾਈ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ,
ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ।
ਆਓ Pritpal Phagwara ਤੇ
ਕਮਲਜੀਤ ਪਹਿਲਵਾਨ ਡੂਮਛੇੜੀ,
ਦੋਨਾਂ ਦੇ ਦਰਮਿਆਨ ਕਹਿੰਦੇ ਯੁੱਧ ਚੱਲਦਾ ਪਹਿਲਵਾਨੀ ਦਾ, ਆ ਯੁੱਧ ਚੱਲਦਾ। ਵਾਕਿਆ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਆ ਸਮੇਂ ਦੀ ਬਾਤ ਇਹਨਾਂ ਗੱਭਰੂਆਂ ਦਰਮਿਆਨ, ਸਮੇਂ ਦੀ ਬਾਤ ਇਹਨਾਂ ਗੱਭਰੂਆਂ ਦਰਮਿਆਨ। ਬਾਈ ਜੇ ਆਨੰਦ ਆਉਂਦਾ ਫਿਰ ਤਾੜੀਆਂ ਤੂੜੀਆਂ ਲਾ ਦਿਓ ਮੱਲਾਂ ਲਈ ਹਾਂ, ਲਓ ਸਮਾਂ ਸਮਾਪਤ ਹੈ।
ਬਾਈ।
ਮਾਸੀ, ਮਾਸਟਰ ਜੀ,
ਗੁਰਜਿੰਦਰ ਮਾਸਟਰ ਜੀ,
ਮਾਸਟਰ ਜੀ, ਪੁਆਇੰਟ ਕਿਉਂ ਨਹੀਂ ਕਰਨਾ? ਠੀਕ ਹੈ ਜੀ, ਠੀਕ ਹੈ। ਲਓ ਬਈ, ਇਹ ਕੁਸ਼ਤੀ ਜਿਹੜੀ ਆ ਬਰਾਬਰ ਦਿੱਤੀ ਗਈ ਹੈ।
ਇੱਕ ਵਾਰ ਫਤਿਹ ਦਾ ਜੈਕਾਰਾ ਵੀ ਉਹਨਾਂ ਦੇ ਸਾਰੀ ਸੰਗਤ ਨੇ ਸਾਂਝ ਪਾਉਣੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਪ੍ਰਬੰਧਕ ਕਮੇਟੀ ਦਾ, ਪਹਿਲਵਾਨ ਵੀਰਾਂ ਦਾ, ਦਰਸ਼ਕ ਵੀਰਾਂ ਦਾ।
ਹਾਂਜੀ, ਕੁਸ਼ਤੀ ਬਰਾਬਰ ਹੈਗੀ।
ਸਾਊਂਡ ਵਾਲੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਪਿਆਰਾ ਸਾਊਂਡ ਹੈ, ਕਾਹਦੇ ਲਈ ਧੰਨਵਾਦ ਹੈ। ਬਹੁਤ ਵਧੀਆ ਸੈਟਿੰਗ ਬਾਬਾ ਜੀ ਨੇ ਕੀਤੀ ਹੈ ਸਾਊਂਡ ਦੀ, ਉਹਨਾਂ ਦਾ ਵੀ ਧੰਨਵਾਦ।
ਹਾਂਜੀ, ਆ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਸਟੇਜ ਤੋਂ 11-1100 ਰੁਪਇਆ ਲੈ।